ਸਭ ਤੋਂ ਪਹਿਲਾਂ ਤੇ PARCHAM PUNJAB ਚੈਨਲ ਨੂੰ ਧੰਨਵਾਦ, ਉਹ ਸਾਡੇ ਪਿੰਡ ਆਏ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਇਹ ਜਿਹੜਾ ਟੂਰਨਾਮੈਂਟ ਆ, ਧੰਨ ਧੰਨ ਬਾਬਾ ਕਾਲੂ ਸ਼ਾਹ ਜੀ, ਧੰਨ ਧੰਨ ਬਾਬਾ ਮੇਲਾ ਰਾਮ ਜੀ ਦੀ ਯਾਦ ਵਿੱਚ ਹਰ ਸਾਲ ਕਬੱਡੀ ਕੱਪ ਕਰਵਾਇਆ ਜਾਂਦਾ ਜੀ। ਸਮੂਹ ਸਾਧ ਸੰਗਤ ਪਿੰਡ ਦੌਲੋ ਨੰਗਲ, NRI ਭਰਾਵਾਂ ਦੇ ਸਹਿਯੋਗ ਨਾਲ ਤੇ ਗ੍ਰਾਮ ਪੰਚਾਇਤ ਦੌਲੋ ਨੰਗਲ ਦੇ ਸਹਿਯੋਗ ਨਾਲ ਇਹ ਜਿਹੜਾ ਟੂਰਨਾਮੈਂਟ ਹੁੰਦਾ ਆ ਜੀ। ਬਹੁਤ ਬਹੁਤ ਧੰਨਵਾਦ ਆ ਪੂਰੇ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ ਏ। ਇਹਦੇ ਵਿੱਚ 51,000 ਦਾ ਸਹਿਯੋਗ ਦਿੱਤਾ ਜੀ ਸਾਡੇ ਰਵੀ ਡਾਕਟਰ ਜੀ ਪੁਰਤਗਾਲ ਤੋਂ, 31,000 ਦਾ ਸਹਿਯੋਗ ਦਿੱਤਾ ਜੀ ਸਾਡੇ ਵਿੱਕੀ ਬੈਲਜੀਅਮ ਤੇ ਨਾਲ ਪ੍ਰਭ ਵੱਲੋਂ, ਉਹਨਾਂ ਵੱਲੋਂ ਇਹ ਜਿਹੜੇ ਸਹਿਯੋਗ ਹੈ। ਬਾਕੀ ਜਿਹੜੀ ਸਾਧ ਸੰਗਤ ਪਿੰਡ ਦੌਲੋ ਨੰਗਲ ਹੈ, ਗ੍ਰਾਮ ਪੰਚਾਇਤ ਤੇ ਸਮੂਹ ਸਾਧ ਸੰਗਤ ਦਾ ਜਿਹੜਾ ਵਾ ਸਹਿਯੋਗ ਹੈ, ਹਰ ਸਾਲ ਕਬੱਡੀ ਕੱਪ ਇਸੇ ਤਰ੍ਹਾਂ ਹੁੰਦਾ ਜੀ। ਇਹ ਜੀ ਕਬੱਡੀ ਕੱਪ ਆ ਜਿਹੜਾ ਬਹੁਤ ਹੀ ਪੁਰਾਣਾ ਚੱਲਦਾ ਆ ਰਿਹਾ, ਸਾਡੀ ਹੋਸ਼ ਤੋਂ ਪਹਿਲਾਂ ਦਾ ਜੀ। ਹਾਂਜੀ, ਤੇ ਕਾਫੀ ਟਾਈਮ ਹੋ ਗਿਆ। ਇਹ ਜਿਹੜੇ ਵੀ ਕਬੱਡੀ ਕੱਪ ਜਿਹਦੇ ਵਿੱਚ ਆਪਣਾ ਬੈਸਟ ਰੇਡਰ, ਬੈਸਟ ਜਾਫੀ ਨੂੰ ਦੇਸੀ ਘਿਓ ਦੇ ਟੀਨ, ਬੈਸਟ LCDਆਂ ਤੇ ਸੋਨੇ ਦੀਆਂ ਮੁੰਦਰੀਆਂ ਜਿਹੜੀਆਂ ਦੇ ਨਾਲ ਇਹਨਾਂ ਨੂੰ ਨਵਾਜਿਆ ਜਾਊਗਾ।
ਕਿੰਨਾ ਕੁ ਚਾਅ ਜਾਂ ਉਤਸ਼ਾਹ ਹੈਗਾ ਵਾ ਔਰ ਕਿਹੜੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹਰ ਸਾਲ ਇਹ ਟੂਰਨਾਮੈਂਟ ਕਰਾਉਣ ਲਈ?
ਦੇਖੋ, ਚਾਅ ਤੇ ਉਤਸ਼ਾਹ ਜੀ ਬਹੁਤ ਜ਼ਿਆਦਾ ਵਾ, ਤੁਹਾਡੇ ਸਾਹਮਣੇ ਆ, ਪੂਰਾ ਪਿੰਡ ਹੀ ਇੱਥੇ ਜੁੜਿਆ ਹੋਇਆ ਆ। ਹਰ ਕਬੱਡੀ ਕੱਪ ਤੇ ਜਿਹੜਾ ਵਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਵਾ, 3-3 4-4 ਮਹੀਨੇ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਉਤਸ਼ਾਹ ਵਾ ਕਬੱਡੀ ਦਾ ਕਰਕੇ, ਜਿਹੜੇ ਆਪਣੇ ਨਸ਼ੇ ਤੋਂ ਦੂਰ ਰਹਿੰਦੇ ਆ ਆਪਣੇ ਨੌਜਵਾਨ, ਬਹੁਤ ਹੀ ਵਧੀਆ ਵਾ, ਉਹਨਾਂ ਨੂੰ ਉਤਸ਼ਾਹ ਮਿਲਦਾ ਜੀ ਕਬੱਡੀ ਦੇ ਨਾਲ।
ਇਲਾਕੇ ਦੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕੇ ਦੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹੋ ਹੀ ਆ ਜੀ, ਉਹ ਆਪਣੇ ਜਿਹੜੇ ਖੇਡ ਦੇ ਨਾਲ ਜੁੜਨ ਤੇ ਨਸ਼ੇ ਤੋਂ ਦੂਰ ਰਹਿਣ ਜੀ।
ਸਮੇਂ ਦੇ ਨਾਲ ਕਿੰਨੇ ਕੁ ਫਰਕ ਦੇਖ ਰਹੇ ਹੋ ਮੇਲਿਆਂ ਦੇ ਵਿੱਚ ਜਾਂ ਕਬੱਡੀ ਖੇਡ ਦੇ ਵਿੱਚ?
ਇਹ ਬਹੁਤ ਵਧੀਆ ਜੀ, ਜਿਹੜਾ ਮੇਲਾ ਵਾ ਇਹ ਕਿ ਸੱਭਿਆਚਾਰਕ ਦਾ ਜਿਹੜਾ ਵਾ ਪਿਆਰ ਦਾ ਜਿਹੜਾ ਮੇਲਾ ਹੁੰਦਾ ਵਾ, ਸਾਰੇ ਰਲ ਮਿਲ ਕੇ ਮੇਲਾ ਮਨਾਉਂਦੇ ਆ। ਮੇਲੇ ਦੇ ਨਾਲ ਇੱਕ ਭਾਈਚਾਰਾ ਵੱਧਦਾ ਜੀ, ਪਿਆਰ ਵੱਧਦਾ ਜੀ।
ਚੱਕਿਆ ਰੋਬਨ ਇਸ ਵੇਲੇ ਤਿਆਰ ਬਰ ਤਿਆਰ ਆ। ਉਧਰ ਲੱਡੂ ਭਰਾ ਵੱਲੋਂ ਜਿਹੜੇ ਸਨਮਾਨ ਕੀਤੇ ਜਾਣੇ ਨੇ, ਉਹ ਵੀ ਮੇਰੇ ਮਿੱਤਰੋ ਸਟੇਜ ਤੇ ਕੱਪ ਪੁੱਜ ਗਏ ਨੇ। ਪਰ ਇਧਰਲੇ ਪਾਸੇ ਰੋਬਨ ਦੀ ਕਬੱਡੀ ਤੇ ਕਿਹੜਾ ਨੌਜਵਾਨ ਕਰਾਊਗਾ ਬੱਲੇ ਬੱਲੇ, ਕਿਹੜਾ ਪਾਉਂਦਾ ਧਾਵੀ ਦੇ ਧਾਵੇ ਨੂੰ ਠੱਲ, ਆਓ ਦੇਖਾਂਗੇ ਸਾਹਮਣਲੇ ਪਾਸੇ। ਇੱਧਰ ਵੀ ਦੇਖਾਂਗੇ ਚੌੜੇ ਮਧਰੇ ਪਿੰਡ ਦਾ ਹਰਸ ਆਓ ਕਰਦਾ ਹੋਇਆ ਕੋਸ਼ਿਸ਼। ਇੱਕ ਪਾਸੇ ਗੁਰਦਾਸਪੁਰੀਆ, ਦੂਜੇ ਪਾਸੇ ਤਰਨ ਤਾਰਨ ਵਾਲਾ ਮੁੰਡੇ ਦੇਖਾਂਗੇ ਅੰਮ੍ਰਿਤਸਰ ਚ ਭਿੜਦੇ ਤੇ ਅੰਕ ਆਹ ਦੇ ਦੇ ਵੀ ਸਾਹਮਣੇ ਪਾਸੇ ਰੋਬਨ ਮਾਰ ਚੱਕੀਆ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਏ। ਅਗਲੀ ਕਬੱਡੀ ਪਾਉਣ ਲਈ ਲੋਪੋਕਾ ਵਾਲਾ ਕਾਲੀ ਆ ਗਿਆ ਏ।
ਲਓ ਕਾਲੀ ਆ ਗਿਆ, ਰਾਮ ਤੀਰਥ ਦੇ ਇਲਾਕੇ ਦਾ ਖਿਡਾਰੀ ਹੈ, ਅੰਮ੍ਰਿਤਸਰੀਆ ਕਬੱਡੀ ਪਾ ਰਿਹਾ ਹੈ। ਅਗਲੀ ਕਬੱਡੀ ਪਾਉਣ ਲਈ ਲੋਪੋ ਕੇ ਵਾਲਾ ਕਾਲੀ ਨਿਰਮਲ ਦੇ ਪਿੰਡ ਦਾ ਹੈ। ਕਬੱਡੀ ਕਬੱਡੀ ਕਰਦਾ ਹੈ ਤੇ ਗੁਰਦਾਸਪੁਰ ਲਾਈਨ ਵਾਲਿਆਂ ਨੇ ਕਹਿੰਦੇ ਮੋਟਰਸਾਈਕਲ ਦੇ ਤਾਂ ਮੁੰਡੇ ਨੂੰ ਇਹ ਆ ਮੋਟਰਸਾਈਕਲਾਂ ਦੇ ਨਾਲ ਮਾਨਿਆ ਸਨਮਾਨਿਆ ਖਿਡਾਰੀ। ਅਗਲੀ ਕਬੱਡੀ ਪਾਉਣ ਲਈ ਤਾਬਾ ਤਿਆਰ ਬਰ ਤਿਆਰ ਹੈ। ਤਾਬੇ ਨੇ ਧਾਵਾ ਬੋਲਿਆ ਹੈ। ਕਾਸ਼ ਚੱਕੀ ਤਿਆਰ ਹੈ, ਮਲਕੀਤ ਤਿਆਰ ਹੈ ਵੀ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਗੱਲੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰਾਂ ਵਿੱਚ ਨਾ ਪੈਂਦੇ ਗੁੱਝੇ।
ਤਾਪੇ ਨੇ ਧਾਵਾ ਬੋਲਿਆ, ਕਾਸ਼ ਚੱਕੀ, ਜਿਹੜਾ ਇਹਦੇ ਪੁਲਾਂ ਵਿੱਚ ਆ ਜਾਂਦਾ ਇਹ ਰਗੜ ਦਿੰਦਾ। ਨੰਬਰ ਰੇਡਰ ਦਾ। ਅਗਲੀ ਕਬੱਡੀ ਪਾਉਣੀ ਰਾਂਝਾ ਆ ਗਿਆ ਤੇ
ਰਾਂਝਾ ਫੇਰ ਕਬੱਡੀ ਪਾਉਣ ਲਈ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ। ਬੁਲੰਦ ਹੌਸਲੇ ਦੇ ਨਾਲ ਗੱਭਰੂ ਨੇ ਵੱਧ ਕੇ ਕਬੱਡੀ ਪਾਈ ਆ। ਪਹਿਲੇ ਸਮੇਂ ਦੇ ਵਿੱਚ ਮੇਰੇ ਮਿੱਤਰੋ ਦੇਸੀ ਘਿਓ ਦਿੱਤਾ ਗਿਆ, ਆਹ ਸੈਮੀ ਦੇ ਵਿੱਚ LED ਦਿੱਤੀਆਂ ਜਾਣੀਆਂ, ਫਾਈਨਲ ਦੇ ਵਿੱਚ ਸੋਨੇ ਦੀਆਂ ਮੁੰਦੀਆਂ। ਆਹ ਕਬੱਡੀ ਪਾਉਣ ਲਈ ਰਾਂਝਾ ਤਿਆਰ ਬਰ ਤਿਆਰ ਆ, ਪਰ ਉਧਰਲੇ ਪਾਸੇ ਦੇਖਾਂਗੇ ਲੱਗਿਆ ਈ ਔਰ ਖੇਡ ਦੇ ਮੈਦਾਨ ਵਿੱਚ ਹੁੱਲੇ ਹੁਲਾਰੇ ਕਿ ਚੱਕ ਚਰਖੇ ਸਾਂਭਲਾ ਪੂਣੀਆਂ, ਮੁੰਡਿਆਂ ਨੇ ਇੱਥੇ ਕੌਡੀ ਖੇਡਣੀ ਨਹੀਂ, ਚੱਕ ਚਰਖੇ ਸਾਂਭਲਾ ਪੂਣੀਆਂ। ਉਧਰਲੇ ਪਾਸੇ ਦੇਖਾਂਗੇ ਰਾਂਝਾ ਕਮਾਲ ਕਰੀ ਜਾਂਦਾ ਏ। ਇਧਰਲੇ ਪਾਸੇ ਸਾਹਮਣੇ ਦੇਖਾਂਗੇ ਸਾਬਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਆ। ਝੁਕਿਆ ਹੋਇਆ ਨੌਜਵਾਨ, ਬਣਿਆ ਹੋਇਆ ਕਲੈਰੀ ਮੋਰ ਕਿ ਸਿੱਖ ਲੈ ਕਲੈਰੀਆਂ ਮੋਰਾ ਵੇ ਤੁਰਨਾ ਤੋਰ ਪੰਜਾਬਣ ਦੀ। ਪਰ ਉਧਰਲੇ ਪਾਸੇ ਦੇਖਾਂਗੇ ਰਮਦਾਸ ਵਾਲਾ ਮਲਕੀਤ ਬੱਲੇ ਬੱਲੇ ਕਰਾਉਣ ਦੀ ਕਰਦਾ ਕੋਸ਼ਿਸ਼, ਪਰ ਅੰਕ ਦੇਖਾਂਗੇ ਆਓ ਰੇਡਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ।